ਸ਼੍ਰੀ ਹਰਗੋਬਿੰਦਪੁਰ ਸਾਹਿਬ ਅੰਮ੍ਰਿਤਸਰ ਰੋਡ ਨਜ਼ਦੀਕ HDFC bank Vishwakarma furniture house ਵਿੱਚ ਅੱਗ ਲੱਗ ਗਈ। ਜਾਣਕਾਰੀ ਮੁਤਾਬਿਕ 10 ਵਜੇ ਸ਼ਾਰਟ ਸਰਕਿਟ ਹੋਣ ਨਾਲ ਵਿਸ਼ਵਕਰਮਾ ਫਰਨੀਚਰ ਹਾਊਸ ਵਿੱਚ ਤਿੰਨ ਮੰਜ਼ਲਾ ਇਮਾਰਤ ਨੂੰ ਭਿਆਨਕ ਅੱਗ ਲੱਗ ਗਈ। SHO Mantej Singh ਵੱਲੋਂ ਮੌਕੇ ਤੇ ਪੁਲਿਸ ਪਾਰਟੀ ਨੂੰ ਭੇਜਿਆ ਗਿਆ ਅਤੇ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਈ ਗਈ। ਇਸ ਅੱਗ ਵਿੱਚ ਫਰਨੀਚਰ ਹਾਊਸ ਦੇ ਮਾਲਕ ਹਰਦੀਪ ਸਿੰਘ ਅਤੇ ਮਾਤਾ ਮਨਜਿੰਦਰ ਕੌਰ ਅੱਗ ਦੀ ਲਪੇਟ ਵਿੱਚ ਆਉਣ ਕਾਰਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅੰਮ੍ਰਿਤਸਰ ਭੇਜਿਆ ਗਿਆ। ਅੱਗ ਲੱਗਣ ਦੀ ਸੂਚਨਾ ਮਿਲਦੇ ਹੀ 30 ਮਿੰਟ ਵਿੱਚ ਫਾਇਰ ਬ੍ਰਿਗੇਡ ਬਟਾਲਾ ਤੋਂ ਦੋ ਗੱਡੀਆਂ ਪਹੁੰਚੀਆਂ, ਪਰ ਉਸ ਤੋਂ ਪਹਿਲਾਂ ਲੋਕਾਂ ਦੇ ਸਹਿਯੋਗ ਨਾਲ ਅੱਗ ਤੇ ਕਾਬੂ ਪਾਇਆ ਗਿਆ। ਇਸ ਅੱਗ ਵਿੱਚ ਲਗਭਗ ਲੱਖਾਂ ਰੁਪਇਆਂ ਦਾ ਨੁਕਸਾਨ ਹੋਇਆ ਹੈ। ਉੱਥੇ ਹੀ ਜ਼ਿਕਰਯੋਗ ਹੈ ਕਿ ਨਗਰ ਕੌਂਸਲ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਫਾਇਰ ਬ੍ਰਿਗੇਡ ਵਾਲੀ ਗੱਡੀ ਨਾ ਹੋਣ ਕਰਕੇ ਪਹਿਲਾਂ ਵੀ ਕਈ ਵਾਰ ਵੱਡੇ ਨੁਕਸਾਨ ਹੋ ਚੁੱਕੇ ਹਨ। ਸ਼ਹਿਰ ਵਾਸੀਆਂ ਅਤੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੇ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸ਼੍ਰੀ ਹਰਗੋਬਿੰਦਪੁਰ ਸਾਹਿਬ ਨਗਰ ਕੌਂਸਲ ਨੂੰ ਫਾਇਰ ਬ੍ਰਿਗੇਡ ਗੱਡੀ ਦਿੱਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੀਆਂ ਅੱਗ ਲੱਗਣ ਦੀਆਂ ਘਟਨਾਵਾਂ ਤੇ ਕਾਬੂ ਪਾਇਆ ਜਾ ਸਕੇ।
ਇਹ ਬੱਤੀ ਸਰਕਟ ਸ਼ਾਰਟ ਹੋਣ ਕਰਕੇ ਹਰਦੀਪ ਸਿੰਘ ਦੀ ਫਰਨੀਚਰ ਦੀ ਦੁਕਾਨ ਆ, ਉਹਨਾਂ ਦੇ ਉੱਤੇ ਅੱਗ ਲੱਗ ਗਈ। ਉਹ ਗੱਦੇ ਗੁੱਦੇ ਨੂੰ ਵਾਹਵਾ ਅੱਗ ਲੱਗ ਗਈ। ਚਲੋ ਉਹਨਾਂ ਦੇ ਬਚਾਅ ਹੋ ਗਿਆ ਵਾ, ਆਪਣਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਉਹਨਾਂ ਦੇ ਅੱਗਾਂ ਵਾਹਵਾ ਅੱਗ ਲੱਗੀ ਹੋਈ ਹੈ ਤੇ ਉਹਨਾਂ ਦੀ ਮਾਤਾ ਵੀ ਜਿਹੜੀ ਆ ਉਹ ਵੀ ਹਸਪੀਟਲ 'ਚ ਐਡਮਿਟ ਵਾ ਤੇ ਹਰਦੀਪ ਸਿੰਘ ਜੀ ਐਡਮਿਟ ਵਾ। ਬਾਕੀ ਨਿਆਣੇ ਨੂੰ ਜਿਹੜੇ ਆ ਉਹ ਆ ਗਏ, ਬਾਹਰ ਕੱਢ ਲਏ ਉਹਨਾਂ ਨੇ। ਬਾਕੀ ਨੁਕਸਾਨ ਕਾਫੀ ਹੋ ਗਿਆ ਜੀ ਉਹਨਾਂ ਦਾ।
ਤੇ ਕੀ ਕਾਰਨ ਕੀ ਰਿਹਾ ਅੱਗ ਲੱਗਣ ਦਾ?
ਇਹ ਬੱਤੀ ਬੰਦ ਹੋ ਗਈ, ਬੱਤੀ ਜਦੋਂ ਬੰਦ ਹੋ ਗਿਆ ਸੀ ਉਦੋਂ ਪਟਾਕਾ ਪਿਆ, ਉਹਦੇ ਨਾਲ ਸਰਕਟ ਸ਼ਾਰਟ ਹੋ ਗਿਆ ਬੱਤੀ ਦਾ, ਉਦੋਂ ਅੱਗ ਲੱਗੀ ਹੈ, ਜ਼ਿਆਦਾ ਨੁਕਸਾਨ ਹੋ ਗਿਆ ਉਹਨਾਂ ਦਾ।
ਠੀਕ ਹੈ। ਤੇ ਕਿੰਨਾ ਕੁ ਮਾਲੀ ਨੁਕਸਾਨ ਕਿੰਨਾ ਕੁ ਹੋ ਗਿਆ?
ਮਾਲੀ ਨੁਕਸਾਨ ਉਹਦਾ ਘੱਟੋ ਘੱਟ 20-22 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ। ਸਾਰਾ ਕੁਝ ਸੜ ਗਿਆ ਉਹਨਾਂ ਦਾ, ਘਰ ਦਾ ਵੀ ਨੁਕਸਾਨ ਹੋ ਗਿਆ, ਜੋ ਫਰਨੀਚਰ ਵਗੈਰਾ ਇਹ ਸਾਰਾ ਕੁਝ ਸੜ ਗਿਆ ਉਹਨਾਂ ਦਾ।
ਠੀਕ ਹੈ ਜੀ। ਤੇ ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਨੂੰ ਕਰਦੇ ਆ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਗਰੀਬ ਦੀ, ਜੋ ਵੀ ਜਿਹੜੇ ਇਹਨਾਂ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆ ਸ੍ਰੀ ਹਰਗੋਬਿੰਦਪੁਰ 'ਚ ਹੋਣੀ ਚਾਹੀਦੀ ਹੈ, ਇਹ ਵੀ ਬਹੁਤ ਲਾਜ਼ਮੀ ਹੈ। ਤੇ ਬਾਕੀ ਸਾਰਾ ਪਤਾ ਹੀ ਆ ਵੀ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਕੀ ਕਰਦੇ ਹੋ?
ਇਹ ਅੱਗ ਦੀ ਕਾਲ ਆਈ ਸਾਨੂੰ 10:01 ਤੇ।
ਜੀ।
ਤੇ ਪੂਰੇ 10:30 ਵਜੇ ਅਸੀਂ ਦੋ ਫਾਇਰ ਟੈਂਡਰ ਮੌਕੇ ਤੇ ਲੈ ਕੇ ਪਹੁੰਚ ਗਏ ਹਾਂ।
ਠੀਕ ਹੈ ਜੀ।
ਤੇ ਤਕਰੀਬਨ ਤਕਰੀਬਨ ਇਹ ਜਿਹੜੀ ਅੱਗ ਆ ਕੁਛ ਸਵਾ ਕੁ ਘੰਟਾ ਪਹਿਲਾਂ ਦੀ ਲੱਗੀ ਸੀ।
ਓਕੇ।
ਤੇ ਇਹ ਦੁਕਾਨਦਾਰਾਂ ਨੇ ਸਾਨੂੰ ਇਤਲਾਹ ਨਹੀਂ ਦਿੱਤੀ, ਇਹ ਕਿਸੇ ਆਂਢ ਗੁਆਂਢ ਦੇ ਵਿੱਚੋਂ ਇੱਕ ਲੇਡੀਜ਼ ਦੀ ਕਾਲ ਆਈ ਹੈ ਸਾਨੂੰ।
ਠੀਕ ਹੈ ਜੀ।
ਉਹਨਾਂ ਨੇ ਸਾਨੂੰ ਇਹ ਅੱਗ ਬਾਰੇ ਸੂਚਨਾ ਦਿੱਤੀ ਹੈ ਕਿ ਇੱਥੇ ਫਰਨੀਚਰ ਦੀ ਦੁਕਾਨ ਆ ਤਿੰਨ ਮੰਜ਼ਲੀ, ਉਹਨੂੰ ਅੱਗ ਲੱਗ ਗਈ ਆ।
ਓਕੇ।
ਤੇ ਅਸੀਂ ਉਸੇ ਵੇਲੇ ਇਮੀਡੀਏਟਲੀ 29 ਮਿੰਟਾਂ 'ਚ ਇੱਥੇ ਪਹੁੰਚ ਗਏ ਹਾਂ। ਪਰ ਉਹ ਤੋਂ ਪਹਿਲਾਂ ਹੀ ਇੱਥੇ ਇੱਕ ਟਰੈਕਟਰ ਜਾ ਰਿਹਾ ਸੀ ਜਿਹੜਾ ਸਪਰੇਅ ਵਾਲਾ ਹੁੰਦਾ।
ਜੀ ਜੀ।
ਉਹਦੇ ਪਿੱਛੇ ਪਾਣੀ ਦੀ ਟੈਂਕੀ ਸੀ ਤੇ ਇਹਨਾਂ ਨੇ ਉਹ ਟੈਂਕੀ ਨਾਲ ਹੀ ਪਾਣੀ ਮਾਰ ਕੇ ਅੱਗ ਬੁਝਾ ਲਈ।
ਓਕੇ।
ਤੇ ਇਹ ਜਿਹੜਾ ਅੱਗ ਲੱਗੀ ਆ, ਇਹਦੇ ਵਿੱਚ ਇਹਨਾਂ ਦੇ ਅੰਦਰ ਫੋਮ ਦੇ ਜਿਹੜੇ ਸਪੰਜ ਦੇ ਗੱਦੇ ਜਿਹੇ ਹੁੰਦੇ ਆ, ਉਹੀ ਸੀ ਜ਼ਿਆਦਾਤਰ।
ਓਕੇ ਜੀ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਇੱਦਾਂ ਦਾ ਕੁਝ ਨਹੀਂ ਦੱਸਿਆ ਜਾ ਸਕਦਾ, ਕਿਉਂ ਅੰਦਰ ਇਹ ਤਾਂ ਸਿਰਫ ਨਾ ਸਪੰਜ ਹੀ ਸੀ, ਉਹ ਤਾਂ ਸੜ ਕੇ ਸੁਆਹ ਹੋ ਗਈ ਆ। ਉਹ ਸੁਆਹ ਤੋਂ ਹੁਣ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ।
ਜੀ ਜੀ।
ਹਾਂਜੀ।
ਧੰਨ।